ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਜਾਣਕਾਰੀ ਇਹ ਹੈ ਜੀ ਕਿ ਤਾਂਬੇ ਨੂੰ ਜਿਹੜਾ ਤੇਜ਼ਾਬੀ ਕਰਨ ਦਾ ਤਰੀਕਾਕਾਰ ਹੈ ਜੀ, ਉਹ ਸੁਣੋ ਮਿੱਤਰੋ ਗੌਰ ਨਾਲ। ਖਟਕਲ ਬੂਟੀ ਦਾ ਰਸ ਲਵੋ, ਜਿਹਨੂੰ ਖਟਕਲ, ਤਿੰਨ ਪੱਤੀਆ, ਖੱਟੀ ਮਿੱਠੀ ਬੂਟੀ ਔਰ ਕਿਤੇ ਕਿਤੇ ਲੋਣੀਆਂ ਵੀ ਬੋਲਦੇ ਨੇ ਜੀ। ਇਹਦੇ ਪੱਤਿਆਂ ਨੂੰ ਕੁੱਟ ਕੇ ਇਹਦਾ ਰਸ ਕੱਢੋ ਅਤੇ ਰਸ ਕੱਢ ਕੇ ਉਹਦਾ ਮੁਕੱਤਰ ਕਰੋ। ਮੁਕੱਤਰ ਕਰਕੇ ਤਾਂਬਾ ਲਿਓ, ਤਾਂਬੇ ਨੂੰ ਸੁਰਖ ਲਾਲ ਕਰਕੇ ਇਹਦੇ ਰਸ ਵਿੱਚ ਬੁਝਾਵੇ ਦਿੰਦੇ ਜਾਓ। ਤਾਂਬਾ ਟੁੱਟ ਕੇ ਇਹ ਰਸ ਦੇ ਵਿੱਚ ਡਿੱਗਦਾ ਰਹੇਗਾ। ਵਾਰ-ਵਾਰ ਤੁਸੀਂ ਤਾਂਬੇ ਨੂੰ ਸੁਰਖ ਲਾਲ ਕਰਨਾ ਅੱਗ 'ਤੇ ਔਰ ਇਸ ਖਟਕਲ ਬੂਟੀ ਦੇ ਰਸ ਵਿੱਚ ਤਾਂਬੇ ਨੂੰ ਬੁਝਾ ਦੇਣਾ। ਜਦੋਂ ਇਹ ਬੁਝ ਜਾਵੇ ਤਾਂਬੇ ਦੇ ਵਿੱਚ, ਇਹ ਜਿਹੜਾ ਤਾਂਬਾ ਜੀ, ਇਹ ਬੂਟੀ ਦੇ ਵਿੱਚ ਥੋੜ੍ਹਾ ਥੋੜ੍ਹਾ ਟੁੱਟ ਟੁੱਟ ਕੇ ਗਿਰਦਾ ਰਹੇਗਾ ਅਤੇ ਤੁਸੀਂ ਨੇ ਬਾਅਦ ਵਿੱਚੋਂ ਇਸ ਤਾਂਬੇ ਨੂੰ ਚੁੱਕ ਕੇ ਅੱਛੇ ਤਰੀਕੇ ਦੇ ਨਾਲ ਪੀਸ ਕੇ ਇਹਦੇ ਨਾਲ ਥੋੜ੍ਹਾ ਸੁਹਾਗਾ ਖਰਲ ਕਰਨਾ। ਸੁਹਾਗਾ ਖਰਲ ਕਰਕੇ ਇਹਨੂੰ ਚੱਕਰ ਦਿਓ। ਜਦੀ ਤੁਸੀਂ ਇਸ ਤਾਂਬੇ ਨੂੰ ਚੱਕਰ ਦੇਣ ਦੇ ਵਿੱਚ ਸਫਲ ਹੋ ਗਏ ਤਾਂ ਇਹ ਤੁਹਾਡਾ ਜਿਹੜਾ ਤਾਂਬਾ ਹੈ ਜੀ, ਇਹ ਐਸਿਡ ਪ੍ਰੂਫ ਹੈ। ਠੀਕ ਹੈ ਜੀ। ਚੱਕਰ ਦੇ ਕੇ ਇਹਨੂੰ ਰੇਤੀ ਨਾਲ ਰਗੜੋ ਜਾਂ DC current ਦੇ ਨਾਲ ਪਾਰੇ ਨੂੰ ਖਿਲਾ ਲਵੋ ਅਤੇ ਪਾਰੇ ਦੀ ਇਹਦੇ ਨਾਲ ਗੋਲੀ ਹੈ ਜਿਹੜੀ ਉਹ ਵੱਝ ਲਵੋ। ਠੀਕ ਹੈ ਜੀ। ਜਦੋਂ ਗੋਲੀ ਬਣ ਜਾਏ, ਚੰਗੇ ਜਿਹੇ ਤਰੀਕੇ ਨਾਲ ਗੋਲੀ ਬਣ ਗਈ ਤੁਹਾਡੀ, ਫਿਰ ਤੁਸੀਂ ਦਾਬ ਬਣਾਉਣੀ ਹੈ ਜੀ। ਇੱਕ ਦਾਬ ਬਣਾਉਣੀ ਜਸਤ ਦੀ। ਜਸਤ ਨੂੰ ਗੰਧਕ ਮਾਰ ਮਾਰ ਕੁਸ਼ਤਾ ਕਰਨਾ ਜੀ। ਅੱਕ ਦਾ ਡੰਡਾ ਲੈ ਲਓ ਜਾਂ ਤੁਸੀਂ ਲੈ ਲਓ ਆਪਣਾ ਨਿੰਮ ਦਾ ਡੰਡਾ, ਇਹਦੇ ਨਾਲ ਇਹਨੂੰ ਖਰਲ ਕਰੋ ਚੰਗੇ ਤਰੀਕੇ ਨਾਲ। ਖਰਲ ਕਰਕੇ ਇਹਨੂੰ ਭਸਮ ਕਰੋ। ਭਸਮ ਕਰਨ ਤੋਂ ਬਾਅਦ ਇਹਨੂੰ ਤੁਸੀਂ ਨੇ ਬਤੌਰ ਦਾਬ ਯੂਜ ਕਰਨਾ ਜੀ। ਇਹਦੇ ਵਿੱਚ ਇਹ ਤਾਂਬੇ ਪਾਰੇ ਵਾਲੀ ਜਿਹੜੀ ਗੋਲੀ ਹੈ, ਇਹ ਲਗਾ ਕੇ ਇਹਦੇ ਵਿੱਚ ਰੱਖ ਕੇ ਇਹਨੂੰ ਪਕਾਓ ਜੀ, ਤਾਂ ਜੋ ਇਸ ਤਰੀਕੇ ਦੇ ਨਾਲ ਤੁਹਾਡੀ ਗੋਲੀ ਹੈ ਜੀ ਜਿਹੜੀ ਉਹ ਪੱਕ ਜਾਣੀ। ਇਹਨੂੰ ਚੱਕਰ ਦੇ।